ਇੱਕ ਕੁਛ ਆਪਣੇ ਕੋਲੇ ਵੀ ਕਾਫੀ YouTube ਤੇ ਬਦਮਾ ਜਲਵਾਨ ਹੈਗੇ ਨੇ ਤੇ ਉਹ ਬਹਿਜ ਨੇ ਤੜਕੀ ਜਿਉਂ ਲੱਗਦੇ ਮੈਨੂੰ ਗਾਲਾਂ ਕੱਢਣ ਉਹ ਉਹਨਾਂ ਨੇ ਕੁਛ ਨਹੀਂ ਕਰਨਾ ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ ਜਿਉਂ ਲੱਗਦੇ ਆ ਮੈਂ ਹੁਣ ਤਿੰਨ ਚਾਰ ਦਿਨ ਹਸਤਾਂ ਲਗੇ ਆ ਚਾਰ ਮੁਖਵੰਤ ਬਣਾ ਦੇ ਮੇਰੇ ਬਾਤ ਤੇ ਢੜੇ ਚ ਹੁਣ ਐਨੇ ਭਗਵੰਤਾਨ ਨੂੰ ਲੱਗੇ ਨੇ ਲੋਹਣ ਤੇ ਹੁਣ ਜੇ ਮੈਂ ਰਹੂੰਗਾ ਤਾਂ ਉਹਰਾ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ ਮਾਫੀ ਮੰਗਣਗੇ ਅਪ ਦਰਸ਼ਕਾਂ ਹਾਰੇ ਪੱਥਰੇ ਤੜਕੀ ਪੈ ਜਾਂਦੇ ਆ ਉਹ ਇਹ ਫੇਸਬੁੱਕ ਹੀ ਵਿਦਵਾਨਾਂ ਤੋਂ ਥੋੜਾ ਜਿਆਦਾ ਚੀਰੋ ਉਹ ਆਪ ਤਾਂ ਆਪ ਦੀ ਕਰਦੇ ਨੇ ਮੈਂ ਤਾਂ ਆਪ ਸੁਣ ਕੇ ਰਹੀ ਭਗਵਾਨ ਜਬਾਨੇ ਆਏ ਕਿਹਾ ਮੈਂ ਕਦੋਂ ਕਹਿ ਲਈ ਇਹ ਮੇਰੇ ਦਿਮਾਗ ਚ ਕਿਹੜੀ ਚਿਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਸਿੱਧੀ ਆ ਮੈਂ ਆ ਪਤਾ ਕੀ ਆ ਮੈਂ ਜਾਣਦਾ ਸਾਰਿਆਂ ਨੂੰ ਜੀ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ ਕਿਉਂਕਿ ਜੇ ਕੀ ਆਪੂ ਕਹਿੰਦੇ ਨੇ ਕਿਸ ਨੂੰ ਲੈ ਕੇ ਕੋਰਟ ਦੇ ਵੀ ਪਹਲਾ ਹੀ ਮਾਮਲਾ ਜਿਹੜਾ ਸਭ ਜਿਹੜਾ ਕੋਰਟ ਜਾਣਾ ਕਿਉਂ ਪਿਆ ਤੰਤ ਕੋੜੇ ਸਕੱਦ ਵਾਸਤੇ ਵੀ ਜਾਣਾ ਪਿਆ ਗਵਰਨਰ ਜਿਹੜਾ ਸੈਸ਼ਨ ਹੀ ਬੁਲਾਉਂ ਦਿੰਦਾ ਕਹਿੰਦਾ ਮੈਂ ਨਹੀਂ ਬੁਲਾਉਂਦਾ ਤੇ ਬਾਅਦ ਇੱਕ ਇੱਕੋ ਪਹਿਲੀ ਪੇਸ਼ੀ ਦੀ ਮੰਨ ਗਿਆ ਫਿਰ ਕਿ ਹਾਂਜੀ ਮੈਂ ਦੇ ਦੇਣਾ ਅੱਜ ਤੋ ਗਵਰਨਰ ਤਾਂ ਸਾਡਾ ਪਾਸ਼ਣ ਨਹੀਂ ਪੜਦਾ ਉੱਥੇ ਕਹਿੰਦਾ ਮਾਈ ਗਵਰਨਮੈਂਟ ਨਹੀਂ ਕਹਿਣਾ ਜਦ ਕਿ ਕੈਬਨਿਟ ਦੁਆਰਾ ਪਾਸ ਕੀਤਾ ਹੋਇਆ ਜਿਹੜਾ ਪਾਸ਼ਣ ਹੈ ਜੋ ਉੱਥੇ ਬੋਲਿਆ ਜਾਂਦਾ ਬਜਟ ਸੈਸ਼ਨ ਚ ਪਹਿਲੇ ਜੈ ਪੜਨਾ ਪੈਂਦਾ ਤਾਂ ਮੈਂ ਕਿਹਾ ਠੀਕ ਹੈ ਮੈਂ ਫੇਰ ਜਾਣਾ ਕੋਟ ਪਰ ਮਾਈ ਗਵਰਨਮੈਂਟ ਕਹਿਣ ਲੱਗੇ ਸੀ ਨਾ ਤੁਸੀਂ ਉੱਥੇ ਬੈਠੇ ਸੀ ਹੈਨਾ ਸੋ ਪੰਜ ਭਾਗ ਕਿਰਪਾ ਕਰਕੇ ਇਹ ਕੰਮ ਨਾ ਕਰੇ ਕਿਉਂ ਮਤਲਬ ਸਿਰਫ ਪੰਜ ਸੱਤ ਰਾਜਪਾਲ ਨੇ ਉਹੀ ਤੱਕ ਕਿਉਂ ਕਰਦੇ ਨੇ ਬੰਗਾਲ ਵਾਲੇ ਬੰਗਾਲ ਦੀ ਸਰਕਾਰ ਨੇ ਤਾਂ ਕਰੀ ਕੇਰਲਾ ਕੇਰਲੀ ਸਰਕਾਰ ਨੇ ਤਾਂ ਕਰੀਏ ਸਟਾਲਿਨ ਉਹਨੂੰ ਸੁਪਰੀਮ ਕੋਰਟ ਚ ਪਰਮਿਸ਼ਨ ਲੈਣੀ ਆ ਪੈਰੀਆਂ ਨੇ ਝਾਰਖੰਡ ਉਹਨੂੰ ਪਰਮਿਸ਼ਨ ਲੈਣੀ ਪੈਰੀ ਪੰਜਾਬ ਉੱਥੇ ਦਿੱਕਤ ਬਸ ਬਾਕੀ ਨਹੀਂ ਕਦੇ ਯੂਪੀ ਦੇ ਗਵਰਨਰ ਦਾ ਨਾਮ ਸੁਣਿਆ ਗੁਜਰਾਤ ਦੇ ਗਵਰਨਰ ਨੂੰ ਜਾਣਦੇ ਹੋ ਹਰਿਆਣੇ ਕੁਝ ਕੋਈ ਹੈ ਪ੍ਰੋਬਲਮ ਹਰਿਆਣੇ ਦੀ ਮਤਲਬ ਇਹ ਤਾਂ ਬਿਲਕੁਲ ਇਦਾਂ ਲੱਗਦਾ ਜਿਵੇਂ ਸਾਨੂੰ ਕਿਸੇ ਹੋਰ ਹੀ ਮਤਲਬ ਪਲੈਨਟ ਦੀ ਸਰਕਾਰ ਸਮਝਦੇ ਹੋ ਸੋ ਇਸ ਕਰਕੇ ਮਤਲਬ ਦੇਖੋ ਇੱਕ ਕੁਝ ਆਪਣੇ ਕੋਲ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ ਤੇ ਉਹ ਬਹਿ ਜਾਂਦੇ ਤੜਕੀ ਜੋ ਲੱਗਦਾ ਮੈਨੂੰ ਗਾਲਾਂ ਕੱਢਣ ਉਹ ਉਹਨਾਂ ਨੇ ਕੁਝ ਨਹੀਂ ਕਰਨਾ ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ ਜੋ ਲੱਗਦੇ ਆ ਮੈਂ ਹੁਣ ਤਿੰਨ ਚਾਰ ਦਿਨ ਹਸਤਾਲ ਗਿਆ ਚਾਰ ਮੁੱਖ ਮੰਤਰੀ ਬਣਾ ਦੇਗੇ ਲੋਕ ਆਈ ਦੀ ਸਰਕਾਰ ਵਧਾਤੀ ਐਈ ਦੀ ਸਰਕਾਰ ਵਧਾਤੀ ਹੁਣ ਮੈਨੂੰ ਇਹ ਦੱਸਣ ਉਹ ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਨ ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿੰਦਾ ਸੀ ਨਾ ਲੈਤਾ ਸੀ ਕਹੀ ਰਹਿਣਗੇ ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਨੂੰ ਮੇਰੇ ਧੜੇ 'ਚ ਹੁਣ ਐਨੇ ਭਗਵਾਨ ਤੁਮਨ ਨੂੰ ਲੱਗੇ ਨੇ ਲੋਹਣ ਤੇ ਹੁਣ ਜੇ ਮੈਂ ਰਹੂੰਗਾ ਤਬੂਰਾ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ ਮਾਫੀ ਮੰਗਣਗੇ ਅਪਨੇ ਦਰਸ਼ਕਾਂ ਅਹ ਹਾ ਜੇ ਬਠਰ ਤੜਕੀ ਪੈ ਜਾਂਦੇ ਆ ਤੋ ਇਹ ਫੇਸਬੁਕ ਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚੀਓ ਉਹਨੇ ਹਸਪੀਟਲ ਜਾਣ ਤੋਂ ਬਾਅਦ ਹੀ ਸ਼ੁਰੂ ਹੁੰਦੇ ਨੇ ਮੈਂ ਨਾਲ ਦੀ ਨਾਲ ਹੀ ਸੌ ਚੱਕ ਸਮਾਗਮ ਹੋ ਜਾਂਦੇ ਨੇ ਇੱਥੇ ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ ਗਲਤ ਥੰਬਨੇਲ ਰੱਖਦੇ ਆ ਤੇ ਹੁਣ ਜਦੋਂ ਮੈਂ ਰਹੂੰਗਾ ਨਹੀਂ ਬਣੂੰਗਾ ਕੋਈ ਹੋਰ ਤਾਂ ਫਿਰ ਮੈਨੂੰ ਇਹ ਦੱਸ ਦੋ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫ਼ ਮੰਗਣਗੇ ਕਿਉਂਕਿ ਤਾਂ ਗਲਤ ਜਾਣਕਾਰੀ ਦਿੱਤੀ ਗਈ ਅਹੀਂ ਜਿਵੇਂ ਚੱਲੀ ਜਾਊਗਾ ਫਿਰ ਨਹੀਂ ਲਾਉਣਾ ਤਾਂ ਹੈਗਾ ਸੀ ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ ਲੈ ਫਿਰ ਐ ਕਰਾਂਗਾ ਮਤਲਬ ਮੈਂ ਜਾਣਦਾ ਨਹੀਂ ਯਾਰ ਮੈਂ ਇਸੇ ਲਾਈਨ ਚ ਆਇਆ ਹੋਇਆ ਹਾਂ ਉਹ ਆਬਦਾਨ ਦੀ ਕਰਦੇ ਨੇ ਮੈਂ ਤਾਂ ਆਪ ਸੁਣ ਕੇ ਰਹੀ ਭਗਵੰਤਬਾਨ ਨੇ ਆਇਆ ਕਿਹਾ ਮੈਂ ਕਦੋਂ ਕਹਿ ਲਈ ਇਹ ਮੇਰੇ ਦਿਮਾਗ ਚ ਕਿਹੜੀ ਚਿਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ ਆ ਮੈਂ ਆ ਪਤਾ ਕੀਆ ਮੈਂ ਜਾਣਦਾ ਸਾਰਿਆਂ ਨੂੰ ਜੀ ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ ਸਾਬਕਾ ਪ੍ਰਿੰਸੀਪਲ ਸੁਣਿਆ ਇੱਕ ਆਉਣੇ ਸਾਬਕਾ ਪੱਤਰਕਾਰ ਆਹ ਕੌਣ ਹੈ ਸਾਬਕਾ ਸਮੱਗਲਰ ਸਾਬਕਾ ਗੈਂਗਸਟਰ ਆਹ ਕੌਣ ਹੈ ਸਾਬਕਾ ਡਰੱਗੀ ਲ ਸਾਬਕਾ ਡਰੱਗੀ ਵੀ ਸਾਬਕਾ ਹੁੰਦੀ ਹੈ ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ ਠੀਕ ਹੈ ਉਹ ਬਹੁਤ ਖਤਰਨਾਕ ਮਿੱਤਰ ਕੀੜੇ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ ਉਹਨਾਂ ਨੇ ਵਿਊ ਦੇ ਚੱਕਰਾਂ ਜੋ ਮਰਜੀ ਕਹਾ ਲੋ ਉਹਨਾਂ ਤੋਂ ਜੋ ਮਰਜੀ ਕਹਾ ਲੋ ਵਿਊ ਦੇ ਚੱਕਰਾਂ ਚ ਹਾਂ ਥੋੜਾ ਜਿਹਾ ਭਾਜ ਪਾਵਰੇ ਬੋਲਣਾ ਪਏ ਥੋੜਾ ਚੁੱਪ ਕਰ ਜਾ ਮੈਨੂੰ ਇਹੜੀ ਉੜੀ ਤੋਂ ਡਰਦੇ ਨਹੀਂ ਠੀਕ ਹੈ ਨਾ ਮੈਂ ਚਾਹੁੰਦਾ ਨਹੀਂ ਮੈਂ ਕਿ ਚਲੋ ਕੋਈ ਨਹੀਂ ਕੱਢ ਲੈਣ ਤੋਂ ਪੜਾ ਸੋਚ ਰਹਿਣ ਨੂੰ ਇਹਨਾਂ ਦੇ ਕਹੇ ਤੇ ਨਾ ਤਾਂ ਇਹਨੇ ਘਰ ਦੇ ਮੋਟਾ ਪਾਉਂਦੇ ਆ ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਦ ਕੋਈ ਲਹਿਰ ਬਣਾ ਦਣਗੇ ਚਾਰ ਪੰਜ ਹੈਗੇ ਨੇ ਚੋ ਰੋਟੀ ਖਾਈ ਜਾਂਦੇ ਨੇ ਆਪਨੇ ਕੀ ਲੈਣਾ ਸਾਡੀ ਪਾਰਟੀ ਚ ਕੋਈ ਟੜਾ ਨਹੀਂ ਅਰਵਿੰਦ ਕੇਜਰੀਵਾਲ ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ 25 ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੈ ਸਾਡੀ ਸਾਡੀ ਪਾਰਟੀ ਚ ਕੋਈ ਟੜਾ ਨਹੀਂ ਸਾਡੀ ਪਾਰਟੀ ਦੇ ਲੋਕ ਹੀ ਧੜਾ ਨੇ ਬਸ ਭਗਵਾਨ ਤੁਮਨਾ ਹੋਏ ਨੇ ਅਗੇ ਮੇਰੇ ਨਾਲ ਕਿਹੜਾ ਧੜਾ ਜੀ ਮੇਰੇ ਦੱਸ ਤੋ ਕਿਹੜਾ ਮੇਰਾ ਧੜਾ ਲੋਕ ਮੇਰਾ ਧੜਾ ਨਹੀਂ ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਹੈ ਜੀ ਲੋਕ ਧੜਾ ਨਹੀਂ ਧੜਾ ਤੁੜਣ ਤੋਂ ਜਿਹੜੇ ਆਏ ਸੀ ਸਾਡੇ ਕੋਲੇ ਉਹ ਚਲੇ ਕੇ ਵਾਪਸ ਧੜਾ ਬਣਿਆ ਨਹੀਂ ਉਹਨਾਂ ਤੋਂ ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ